ਏ ਜੀ ਮਿੱਤੀ 15 11 25 ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੇਰਾਵਾਲਾ ਗੇਟ ਦੇ ਅੰਦਰ ਹੋਟਲ ਖੁੱਲਰ ਦੇ ਵਿੱਚ ਇੱਕ ਲੜਕੀ ਜਿਹੜੀ ਮਿਰਤ ਘਾਲ ਦੇ ਵਿੱਚ ਜਿਹੜੀ ਕਮਰਾ ਨੰਬਰ 104 ਵਿੱਚ ਬੈਠੀ ਪਈ ਹੈ ਜਿਸ ਦੇ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਜਾਂਚ ਕੀਤੀ ਗਈ ਤੇ ਉਸ ਤੋਂ ਪਤਾ ਲੱਗਾ ਕਿ ਲੜਕੀ ਦੇ ਗਲੇ ਤੇ ਜਿਹੜਾ ਨਿਸ਼ਾਨ ਸੀ ਜਿਸ ਤੋਂ ਲੱਗਦਾ ਸੀ ਕਿ ਉਸ ਨੂੰ ਕਿਸੇ ਨੇ ਅਣਪਛਾਤੇ ਵੱਲੋਂ ਗळा ਘੁੱਟ ਕੇ ਜਿਹੜਾ ਤੇ ਮੌਤੇ ਘਾਟ ਉਤਾਰਿਆ ਗਿਆ ਆ ਜਿਸ ਤੇ ਜਿਹੜਾ ਲੜਕੀ ਦੇ ਭਰਾ ਇੰਦਰਜੀਤ ਸਿੰਘ ਵਾਸੀ ਮੁਕਸਰ ਨੇ ਪਹੁੰਚ ਕੇ ਜਿਸ ਨੂੰ ਬੁਲਾਇਆ ਗਿਆ ਜਿਸ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਸ ਦੀ ਭੈਣ ਵੀਰਪਾਲ ਕੌਰ ਜਿਸ ਦਾ ਵਿਆਹ ਰਸਾਲ ਸਿੰਘ ਵਾਸੀ ਪਿੰਡ ਪੂਨੀਆਂ ਨਾਲ ਹੋਇਆ ਸੀ ਜਿਸ ਦੇ ਦੋ ਜੜਵਾ ਬੱਚੇ ਹਨ ਜੋ ਉਸ ਦੇ ਦੌਰਾਨ ਹੀ ਜਿਹੜੀ ਵੀਰਪਾਲ ਕੌਰ ਹੈ ਉਸ ਦੇ ਆਪਣੇ ਗਵਾਂਡ ਵਿੱਚ ਹੀ ਰਹਿੰਦੇ ਇੱਕ ਵਿਅਕਤੀ ਗੁਰਮੀਤ ਸਿੰਘ ਨਾਲ ਜਿਹੜੇ ਨਜਾਇਜ਼ ਜਿਹੜੇ ਸਬੰਧ ਜਿਹੜੇ ਬਣ ਗਏ ਸੀ ਜਿਸ ਬਾਰੇ ਜਿਹੜਾ ਲੜਕੀ ਅਮ੍ਰਿਤਕਾ ਦੇ ਪਤੀ ਨੂੰ ਪਤਾ ਲੱਗਣ ਤੇ ਇਹਨਾਂ ਵਿਚ ਆਪਸੀ ਅਣਬਣ ਹੋ ਗਈ ਸੀ ਤੇ ਜੋ ਲੜਕੀ ਵੀਰਪਾਲ ਕੋਰ ਉਹ ਆਪਣੇ ਬੱਚਿਆਂ ਸਮੇਤ ਆਪਣੇ ਪੇਕੇ ਘਰ ਮੁਕਸਰ ਰਹਿ ਰਹੀ ਸੀ ਤਾਂ ਮਿਤੀ 14 ਨਵੰਬਰ ਨੂੰ ਉਹ ਆਪਣੇ ਮੁਕਸਰ ਤੋਂ ਇਹ ਕਹਿ ਕੇ ਆਈ ਸੀ ਕਿ ਆਪਣੇ ਸਹੁਰੇ ਘਰੋਂ ਕੁਝ ਕੱਪੜੇ ਤੇ ਹੋਰ ਸਮਾਨ ਜ਼ਰੂਰੀ ਲੈਣ ਜਾਣਾ ਹੈ ਤੇ ਇੱਕ ਬੱਚੇ ਨੂੰ ਨਾਲ ਲੈ ਕੇ ਆਈ ਸੀ ਤੇ ਉਸੇ ਗੁਰਮੀਤ ਸਿੰਘ ਨਾਲ ਇਹਨਾਂ ਨੇ ਹੋਟਲ ਜਿਹੜਾ ਆ ਕੁੱਲਰ ਦੇ ਵਿੱਚ ਕਮਰਾ ਲਿਆ ਸੀ ਜੋ ਉੱਥੇ ਜਿਹੜਾ ਵਾ ਵੀ ਉਸ ਰਾਤ ਨੂੰ ਗੁਰਮੀਤ ਸਿੰਘ ਵੱਲੋਂ ਕਿਸੇ ਗੱਲੋਂ ਝਗੜੇ ਦੌਰਾਨ ਲੜਕੀ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰਕੇ ਫਰਾਰ ਹੋ ਗਿਆ ਜਿਸ ਤੇ ਫੌਰੀ ਤੌਰ ਤੇ ਕਾਰਵਾਈ ਕਰਦੇ ਹਾਂ ਮਕਦਮਾ ਨੰਬਰ 271 ਮਿਤੀ 15 11 25 ਅੰਡਰ ਸੈਕਸ਼ਨ 103 ਬੀ ਐਸ ਬੀ ਐਨ ਐਸ ਥਾਣਾ ਬੀ ਡਿਵੀਜ਼ਨ ਵਿਕੇ ਦਰਜਿਸਟਰ ਕੀਤਾ ਗਿਆ ਦੋਸ਼ੀ ਗੁਰਮੀਤ ਸਿੰਘ ਨੂੰ ਗ੍ਰਿਫਤਾਰ ਕਰ ਲਈ ਜਿਹੜੀ ਪੁਲਿਸ ਪਾਰਟੀ ਜਿਹੜੀ ਰੇਡ ਕਰ ਰਹੀ ਹੈ ਦੋਸ਼ੀ ਨੂੰ ਜਿਹੜਾ ਜਲ ਜਲ ਗ੍ਰਿਫਤਾਰ ਕੀਤਾ ਜਾਵੇਗਾ ਜੀ ਸਰ ਲੜਕੀ ਤੇ ਸੋਹਰਾ ਪਰਿਵਾਰ ਕਿੱਥੋਂ ਦੇ ਰਹਿਣ ਵਾਲਾ ਸੀ ਅ ਲੜਕੀ ਜਿਹੜੀ ਇਹ ਵਿਆਹੀ ਸੀਗੀ ਜੀ ਪਿੰਡ ਪੂਨੀਆਂ ਥਾਣਾ ਸਦਰਪੱਟੀ ਜ਼ਿਲ੍ਹਾ ਤ ਅੰਮ੍ਰਿਤਸਰ ਦੇ ਵਿੱਚ ਐਸੀ ਸਰ ਉਦੋਂ ਉਹਦਾ ਜਿਹੜਾ ਆਸ਼ਕ ਸਿੰਘ ਜਿਹੜਾ ਗੁਆਂਡੀ ਤੋਂ ਨਾਲ ਆਇਆ ਸੀ ਬਿਲਕੁਲ ਜੀ ਲੜਕੀ ਦੇ ਨਾਲ ਗੁਰਮੀਤ ਸਿੰਘ ਦੋਨੋਂ ਇਕੱਠੇ ਹੋਟਲ ਦੇ ਵਿੱਚ ਆਏ ਸੀ ਜਿੱਥੇ ਉਹਨਾਂ ਨੇ ਇੱਕ ਰੂਮ ਜਿਹੜਾ ਲਿਆ ਸੀ ਕਾਰਨ ਪਤਾ ਲੱਗਾ ਸਰ ਉਹ ਕਿਉਂ ਹੱਤਿਆ ਕੀਤੀ ਕਿ ਲੜਕੀ ਦੀ ਇਹ ਨਜਾਇਜ਼ ਬੰਦਾ ਦੇ ਚਲਦੇ ਹੱਤਿਆ ਹੋਈ ਹੈ ਬਾਕੀ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਅਰੀਕੀ ਨਾ ਪੁੱਛ ਕੇ ਜਿਹੜੀ ਕੀਤੀ ਜਾਵੇਗੀ ਜੀ ਉਮਰ ਸੀ ਸਰ ਲੜਕੀ ਦੀ ਲੜਕੀ ਦੀ ਉਮਰ ਕਰੀਬ 30 ਸਾਲ ਸੀਗੀ ਜੀ ਤੇ ਉਹਦੇ ਬੱਚੇ ਸਰ ਕਿੰਨੇ ਸੀ ਅ ਦੋ ਜੁੜਵਾ ਬੱਚੇ ਸੀਗੇ ਜੀ ਉਹਦੇ ਬੱਚੇ ਵੀ ਹੋਟਲ ਚ ਮजूद ਸੀ ਇੱਕ ਬੱਚਾ ਨਾਲ ਉਹਦੇ ਆਇਆ ਸੀ ਤੇ ਦੋਸ਼ੀ ਦੀ ਪਾਲ ਕਿਤੇ ਜਾ ਰਿਹਾ ਬਿਲਕੁਲ ਜੀ ਦੋਸ਼ੀ ਨੂੰ ਗ੍ਰਿਫਤਾਰ ਕਰਨ ਲਈ ਰੇਡ ਕੀਤੇ ਜਾ ਰਹੇ ਹਨ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ ਜੀ